ਸੰਗਰੂਰ ਦੇ ਅੰਦਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਉਹ ਕਿਹੜੇ ਪੰਜਾਬੀਆਂ ਲਈ ਲੜ ਰਹੀ ਹੈ? ਉਹ ਉਹਨਾਂ ਵਿਹੜੇ ਵਾਲੇ ਗਰੀਬ ਦਲਿਤਾਂ ਲਈ ਲੜ ਰਹੀ ਹੈ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਕੋਰਾ ਵੀ ਨਹੀਂ ਹੈ। ਵੱਡੇ ਪੇਂਡੂ ਸਰਮਾਏਦਾਰਾਂ ਦੀ, ਧਨਾਢਾਂ ਦੀਆਂ ਜਿਹੜੀਆਂ ਜ਼ਮੀਨਾਂ ਹੈ, ਉਹ ਉਹਨਾਂ ਤੋਂ ਜ਼ਬਤ ਕਰਕੇ ਗਰੀਬ ਕਿਸਾਨੀ ਦੇ ਅੰਦਰ, ਪੇਂਡੂ ਮਜ਼ਦੂਰਾਂ ਦੇ ਅੰਦਰ, ਗਰੀਬ ਮਜ਼ਦੂਰਾਂ ਦੇ ਅੰਦਰ ਵੰਡੀਆਂ ਜਾਣ। ਇਹ ਲੜਾਈ ਕੌਣ ਲੜ ਰਿਹਾ? ਖੱਬੀਆਂ ਧਿਰਾਂ ਹੀ ਲੜ ਰਹੀਆਂ ਨੇ ਨਾ। ਪੰਜਾਬ ਦੇ ਅੰਦਰ ਕਾਂਗਰਸ ਦੀ ਇਹ ਲੜਾਈ ਹੈ, ਪੰਜਾਬ ਦੇ ਅੰਦਰ ਅਕਾਲੀਆਂ ਦੀ ਇਹ ਲੜਾਈ ਹੈ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਇਹ ਲੜਾਈ ਹੈ। ਕਿਸੇ ਸਿਆਸੀ ਪਾਰਟੀ ਦੀ ਕੋਈ ਲੜਾਈ ਨਹੀਂ ਹੈ। ਜੇ ਲੜਾਈ ਹੈ ਤਾਂ ਲਾਲ ਝੰਡੇ ਦੀ ਲੜਾਈ।
ਇੱਕ ਲਹਿਰ ਉੱਠੀ ਸੀਗੀ, ਭਈਏ ਭਜਾਓ ਪੰਜਾਬ ਭਜਾਓ, ਹਨਾ? ਜਦੋਂ ਇਹ ਗੱਲ ਉੱਠੀ ਤਾਂ ਨਾਲ ਦੀ ਨਾਲ ਹੀ ਇਹ ਕਿਹਾ ਗਿਆ, ਕਾਮਰੇਡਾਂ ਨੂੰ ਟਾਰਗੇਟ ਕੀਤਾ ਗਿਆ ਕਿ ਇਹ ਤਾਂ ਜੀ ਪੰਜਾਬੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਗੇ, ਇਹ ਤਾਂ ਇੱਧਰੋਂ ਲੇਬਰ ਭਜਾਉਣ ਦੀ ਗੱਲ ਹੀ ਨਹੀਂ ਕਰਦੇ। ਕਿਵੇਂ ਇਸ ਮਾਮਲੇ ਨੂੰ
ਇਹ ਮੁੱਦਾ ਹੀ ਗਲਤ ਹੈ। ਇਹ ਮੁੱਦਾ ਹੀ ਗਲਤ ਹੈ। ਅੱਜ ਪੂਰੀ ਦੁਨੀਆ ਫਲਸਤੀਨ ਦੇ ਹੱਕ 'ਚ, ਇਜ਼ਰਾਈਲ ਦੇ ਖਿਲਾਫ ਉੱਠੀ ਹੋਈ ਹੈ। ਇਜ਼ਰਾਈਲ ਦੇ ਹੱਕ 'ਚ ਸਿਰਫ ਮੋਦੀ ਬੋਲਦਾ ਹੈ ਜਾਂ ਅਮਰੀਕਾ ਦਾ ਡੋਨਲਡ ਟਰੰਪ ਬੋਲਦਾ ਹੈ ਜਾਂ ਨਾਟੋ ਗੁੱਟ ਦੇ ਕੁਝ ਜਿਹੜੇ ਲੋਕ ਵਿਰੋਧੀ ਹਾਕਮ ਨੇ ਉਹ ਬੋਲਦੇ ਨੇ।
2023 ਦੇ ਵਿੱਚ 7 ਅਕਤੂਬਰ ਵਾਲੇ ਦਿਨ ਆ ਜਿਹੜਾ ਉਹ ਫਿਲਿਸਤੀਨ ਵੱਲੋਂ ਹਮਲਾ ਕੀਤਾ ਜਾਂਦਾ ਹੈਗਾ ਇਜ਼ਰਾਈਲ ਦੇ ਉੱਤੇ, ਤੇ ਇਸ ਤੋਂ ਬਾਅਦ ਆ ਜਿਹੜਾ 9 ਤਰੀਕ ਤੋਂ ਬਾਅਦ ਆ ਜਿਹੜਾ ਲਗਾਤਾਰ ਜੰਗ ਦਾ ਜਿਹੜਾ ਸਿਲਸਿਲਾ ਜਾਰੀ ਹੁੰਦਾ ਹੈਗਾ, ਤੇ ਇਸ ਦੇ ਖਿਲਾਫ ਤੇ ਇਸ ਦੇ ਹੱਕ ਦੇ ਵਿੱਚ ਕੁਝ ਲੋਕਾਂ ਦੀਆਂ ਦਲੀਲਾਂ ਬਾਦਲੀਲਾਂ ਜਿਹੜੀਆਂ ਜਾਰੀ ਹੁੰਦੀਆਂ ਹੈਗੀਆਂ। ਕੁਝ ਲੋਕ ਆ ਜਿਹੜੇ ਇਸ ਜੰਗ ਨੂੰ ਆ ਜਿਹੜਾ ਉਹ ਬੰਦ ਕਰਵਾਉਣ ਦੀ ਗੱਲ ਕਰ ਰਹੇ ਹੈਗੇ, ਕੁਝ ਲੋਕ ਆ ਜਿਹੜੇ ਉਹ ਇਜ਼ਰਾਈਲ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਦਿਖਾਈ ਦਿੰਦੇ ਆ, ਕੁਝ ਲੋਕ ਆ ਜਿਹੜੇ ਉਹ ਫਿਲਿਸਤੀਨ ਦੇ ਹੱਕ ਦੇ ਵਿੱਚ ਆ ਜਿਹੜੇ ਖੜੇ ਹੋਏ ਦਿਖਾਈ ਦਿੰਦੇ ਹੈਗੇ ਆ। ਪੰਜਾਬ ਦੇ ਵਿੱਚ ਵੀ ਆ ਜਿਹੜੀਆਂ ਵੱਖ-ਵੱਖ ਧਿਰਾਂ ਉਹ ਫਿਲਿਸਤੀਨ ਦੇ ਲੋਕਾਂ ਦੇ ਹੱਕ ਦੇ ਵਿੱਚ ਖੜੀਆਂ ਹੋਈਆਂ ਦਿਖਾਈ ਦਿੰਦੀਆਂ ਹੈਗੀਆਂ, ਕਿਉਂਕਿ 2 ਸਾਲ ਹੋ ਗਏ ਇਸ ਜੰਗ ਲੱਗੀ ਨੂੰ, ਤੇ ਇਸ ਜੰਗ ਦੇ ਦੌਰਾਨ ਆ ਜਿਹੜਾ 67,000 ਤੋਂ ਉੱਤੇ ਲੋਕਾਂ ਦੀ ਜਿਹੜੀ ਉਹ ਜਾਨ ਚਲੀ ਗਈ। ਤੇ ਇਸ ਤੋਂ ਬਿਨਾਂ ਤੁਹਾਡੇ ਨਾਲ ਪਿਛਲੇ ਸਮੇਂ ਦੇ ਦੌਰਾਨ ਅਸੀਂ ਰਿਪੋਰਟਾਂ ਵੀ ਸਾਂਝੀਆਂ ਕੀਤੀਆਂ ਸੀਗੀਆਂ, ਕਿਉਂਕਿ ਉੱਥੋਂ ਦੇ ਬਾਰਡਰਾਂ ਨੂੰ ਆ ਜਿਹੜਾ ਉਹ ਪ੍ਰੋਪਰ ਸੀਲ ਕੀਤਾ ਜਾ ਚੁੱਕਿਆ ਤੇ ਜੋ ਵੀ ਉੱਥੋਂ ਤੀਕ ਰਸਦ ਪਾਣੀ ਪਹੁੰਚਣਾ ਸੀਗਾ ਉਹ ਬੰਦ ਕਰ ਦਿੱਤਾ, ਤੇ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਉਹ ਬੱਚਿਆਂ ਦੀਆਂ ਵੀ ਭੁੱਖਮਰੀ ਦੇ ਨਾਲ ਹੋ ਰਹੀਆਂ, ਤੇ ਇਸ ਕਰਕੇ ਪੰਜਾਬ ਦੇ ਲੋਕ ਆਵਾਜ਼ ਬੁਲੰਦ ਕਰ ਰਹੇ ਹੈਗੇ ਫਿਲਸਤੀਨ ਦੇ ਲੋਕਾਂ ਦੇ ਹੱਕ ਦੇ ਵਿੱਚ। ਪਰ ਗੱਲ ਇਹ ਹੈਗੀ ਹੈ ਕਿ ਫਿਲਸਤੀਨੀ ਕਿਸ ਚੀਜ਼ ਦੀ ਲੜਾਈ ਲੜ ਰਹੇ ਸੀਗੇ, ਕਿਉਂ ਲੜ ਰਹੇ ਸੀਗੇ, ਪੰਜਾਬ ਦੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਕਿਉਂ ਬੋਲ ਰਹੇ ਹੈਗੇ ਜਾਂ ਕਿਉਂ ਬੋਲਣਾ ਚਾਹੀਦਾ ਸਮੁੱਚੇ ਪੰਜਾਬੀਆਂ ਨੂੰ, ਤਮਾਮ ਸਵਾਲਾਤ ਨੇ। ਸਾਡੇ ਨਾਲ ਇਨਕਲਾਬੀ ਕੇਂਦਰ ਤੋਂ ਕਮਲਜੀਤ ਖੰਨਾ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਇਸ ਵਿਸ਼ੇ ਦੇ ਉੱਤੇ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ ਜੀ।
ਮਸਲਾ ਜਿਹੜਾ ਤੁਸੀਂ ਦੱਸਿਆ, ਮਸਲਾ ਬਹੁਤ ਗੰਭੀਰ ਹੈ, ਬਹੁਤ ਮਹੱਤਵਪੂਰਨ ਹੈ। ਅੱਜ ਇਸ ਮਸਲੇ ਦੇ ਉੱਤੇ ਅਸੀਂ ਮਾਲਵੇ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਇਕੱਠੇ ਹੋਏ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਵਰਕਰਾਂ ਨੇ ਫਾਸ਼ੀ ਹਮਲਾ ਵਿਰੋਧੀ ਫਰੰਟ ਦੇ ਸੱਦੇ ਤੇ ਸ਼ਕਤੀ ਕਲਾ ਮੰਦਰ ਬਰਨਾਲੇ ਦੇ ਵਿੱਚ ਇੱਕ ਵੱਡੀ ਕਨਵੈਨਸ਼ਨ ਕੀਤੀ ਹੈ ਔਰ ਸ਼ਹਿਰ ਦੇ ਵਿੱਚ ਮਾਰਚ ਕੀਤਾ ਹੈ। ਉਹਦਾ ਮਕਸਦ ਇਹ ਹੈ ਕਿ ਅੱਜ ਪੂਰੀ ਦੁਨੀਆ ਫਲਸਤੀਨ ਦੇ ਹੱਕ 'ਚ, ਇਜ਼ਰਾਈਲ ਦੇ ਖਿਲਾਫ ਉੱਠੀ ਹੋਈ ਹੈ। ਇਜ਼ਰਾਈਲ ਦੇ ਹੱਕ 'ਚ ਸਿਰਫ ਮੋਦੀ ਬੋਲਦਾ ਹੈ ਜਾਂ ਅਮਰੀਕਾ ਦਾ ਡੋਨਲਡ ਟਰੰਪ ਬੋਲਦਾ ਹੈ ਜਾਂ ਨਾਟੋ ਗੁੱਟ ਦੇ ਕੁਝ ਜਿਹੜੇ ਲੋਕ ਵਿਰੋਧੀ ਹਾਕਮ ਨੇ ਉਹ ਬੋਲਦੇ ਨੇ। ਆਮ ਜਨਤਾ ਜਿਹੜੀ ਪੂਰੀ ਦੁਨੀਆ ਦੇ ਅੰਦਰ, ਤੁਸੀਂ ਇਹ ਮਹਿਸੂਸ ਕਰੋ ਕਿ ਇਟਲੀ ਦੇ ਅੰਦਰ 20 ਲੱਖ ਲੋਕ ਸੜਕਾਂ ਤੇ ਆ ਜਾਣ ਤੇ ਇਹ ਕਹਿਣ ਕਿ ਫ੍ਰੀ, ਫ੍ਰੀ, ਫ੍ਰੀ ਪੈਲੇਸਟਾਈਨ, ਇਹਦਾ ਮਤਲਬ ਹੈ ਕਿ ਲੋਕਾਂ ਨੇ ਜਿਹੜੀ ਨਸਲਕੁਸ਼ੀ ਇਜ਼ਰਾਈਲ ਨੇ ਪਿਛਲੇ 2 ਸਾਲਾਂ ਤੋਂ ਸ਼ੁਰੂ ਕੀਤੀ ਹੈ, ਉਹ ਉਹਨੂੰ ਬੰਦ ਕਰਾਉਣਾ ਚਾਹੁੰਦੇ ਆ। 7 ਅਕਤੂਬਰ 2023 ਦੇ ਵਿੱਚ ਜਦੋਂ ਫਲਸਤੀਨੀਆਂ ਨੇ ਇਜ਼ਰਾਈਲ ਤੇ ਅਟੈਕ ਕੀਤਾ, ਤਾਂ ਉਹ ਮਰਦਿਆਂ ਨੇ ਅੱਕ ਚੱਬਿਆ, ਕਿਉਂਕਿ ਲਗਾਤਾਰ 7 ਦਹਾਕਿਆਂ ਤੋਂ ਇਜ਼ਰਾਈਲ ਦੇ ਜ਼ਿਓਨਿਸਟ ਹਾਕਮਾਂ ਨੇ ਅਮਰੀਕਾ ਦੀ ਸ਼ਹਿ ਤੇ ਅਮਰੀਕਾ ਦੇ ਹਥਿਆਰਾਂ ਦੇ ਨਾਲ ਉਸ ਫਲਸਤੀਨ ਤੇ ਹੌਲੀ-ਹੌਲੀ ਪਹਿਲਾਂ ਬਣ ਕੇ ਆਏ ਕਾਰੋਬਾਰੀ, ਜਿਵੇਂ ਹਿੰਦੁਸਤਾਨ 'ਚ ਈਸਟ ਇੰਡੀਆ ਕੰਪਨੀ ਬਣਾ ਕੇ ਅੰਗਰੇਜ਼ ਆਏ ਸੀ, ਫਿਰ ਉਹਨਾਂ ਨੇ ਵਪਾਰੀ ਬਣੇ, ਫਿਰ ਹੌਲੀ-ਹੌਲੀ ਉਹਨਾਂ ਦੇ ਘਰਾਂ ਤੇ, ਮਕਾਨਾਂ ਤੇ, ਦੁਕਾਨਾਂ ਤੇ, ਉਹਨਾਂ ਦੇ ਕਾਰੋਬਾਰ ਤੇ ਕਬਜ਼ਾ ਕੀਤਾ। ਤੇ ਹੁਣ ਇੱਕ ਚਿੜੀ ਦੇ ਪਹੁੰਚੇ ਜਿੱਡੀ ਛੋਟੀ ਜਿਹੀ ਥਾਂ 42 ਕਿਲੋਮੀਟਰ ਦੀ ਗਾਜ਼ਾ ਪੱਟੀ ਹੈ ਜਿਹੜੀ, ਉਹਦੇ 'ਚ 20 ਲੱਖ ਫਲਸਤੀਨੀ ਰਹਿੰਦੇ ਆ। ਉੱਥੋਂ ਵੀ ਉਹਨਾਂ ਨੂੰ ਕੱਢਣ ਦਾ ਜਿਹੜਾ ਚਾਰਾ ਕੀਤਾ ਜਾ ਰਿਹਾ ਹੈ। ਉਹਨਾਂ ਤੇ 2 ਸਾਲਾਂ ਤੋਂ ਬੰਬ ਵਰਾਏ ਜਾ ਰਹੇ ਨੇ। ਉਹਨਾਂ ਦੇ ਘਰ-ਬਾਰ, ਉਹਨਾਂ ਦੀਆਂ ਬਸਤੀਆਂ, ਉਹਨਾਂ ਦੀਆਂ ਕਲੋਨੀਆਂ, ਉਹਨਾਂ ਦੀਆਂ ਦੁਕਾਨਾਂ, ਉਹਨਾਂ ਦੇ ਹਸਪਤਾਲ, ਉਹਨਾਂ ਦੇ ਸਕੂਲ ਬਿਲਕੁਲ ਖੰਡਰ ਬਣਾ ਦਿੱਤੇ ਗਏ ਨੇ। ਹਜ਼ਾਰਾਂ ਮਾਸੂਮ ਬੱਚੇ ਅੱਜ ਭੁੱਖ ਨਾਲ ਤੜਫ ਰਹੇ ਨੇ, ਰੋਟੀ ਮੰਗ ਰਹੇ ਨੇ, ਖੁਰਾਕ ਮੰਗ ਰਹੇ ਨੇ, ਦੁੱਧ ਮੰਗ ਰਹੇ ਨੇ। ਡਾਕਟਰਾਂ ਤੱਕ ਨੂੰ ਵੀ ਨਹੀਂ ਬਖਸ਼ਿਆ, ਪੱਤਰਕਾਰ 128 ਮਾਰ ਦਿੱਤੇ ਗਏ। ਇਜ਼ਰਾਈਲ ਨੇ ਗ੍ਰਿਫਤਾਰ ਕਰਕੇ ਵੱਡੀ ਗਿਣਤੀ 'ਚ ਗਾਜ਼ਾ ਦੇ ਲੋਕਾਂ ਨੂੰ ਜੇਲ੍ਹਾਂ 'ਚ ਸੁੱਟਿਆ ਹੋਇਆ। ਹੁਣ ਡੋਨਲਡ ਟਰੰਪ ਨੇ ਜਿਹੜੀ ਸ਼ਰਤ ਰੱਖੀ ਹੈ, 20 ਨੁਕਾਤੀ ਪ੍ਰੋਗਰਾਮ ਰੱਖਿਆ ਹੈ, ਉਹ ਇਹ ਹੈ ਕਿ ਮੈਂ ਇੱਕ ਟਰਸਟ ਬਣਾਉਂਗਾ ਜਿਹਦਾ ਮੁਖੀ ਡੋਨਲਡ ਟਰੰਪ ਹੋਊਗਾ ਔਰ ਉਹ ਡੋਨਲਡ ਟਰੰਪ ਹੈ ਜਿਹੜਾ, ਉਹਦਾ ਰਾਜ ਉਸ ਗਾਜ਼ਾ ਪੱਟੀ ਦੇ ਵਿੱਚ ਚੱਲੂਗਾ। ਹਮਾਸ ਨੂੰ ਬੈਨ ਕਰ ਦਿੱਤਾ ਜਾਊ। ਜਿਹੜੇ ਗਾਜ਼ਾ ਦੇ ਲੋਕ ਨੇ ਉਹ ਚੌਥੇ ਦਰਜੇ ਦੇ ਨਾਗਰਿਕ ਹੋਣਗੇ, ਉਹਨਾਂ ਦੇ ਸਾਰੇ ਹੱਕ ਹਕੂਕ ਖਤਮ ਕਰ ਦਿੱਤੇ ਜਾਣਗੇ, ਉਹਨਾਂ ਦਾ ਵੋਟ ਦਾ ਅਧਿਕਾਰ ਵੀ ਨਹੀਂ ਹੋਊਗਾ, ਉਹਨਾਂ ਨੂੰ ਸਿਰਫ ਸਹਿਕਣ ਦੀ ਇਜਾਜ਼ਤ ਹੋਊਗੀ, ਉਹ ਵੀ ਟਰੰਪ ਦੀ ਮਰਜ਼ੀ ਨਾਲ। ਇਸ ਟਰੰਪ ਦੀ ਤਜਵੀਜ਼ ਦੇ ਖਿਲਾਫ ਅੱਜ ਅਸੀਂ ਮਤਾ ਪਾਸ ਕੀਤਾ ਹੈ। ਇਸ ਕਨਵੈਨਸ਼ਨ ਦੇ ਅੰਦਰ ਅਸੀਂ ਮਤਾ ਪਾਸ ਕੀਤਾ ਹੈ ਕਿ ਜਿਹੜਾ ਗਲੋਬਲ ਸਮੁੱਦ ਫਲੋਟੀਆ ਇੱਕ 52 ਬੋਟਾਂ ਦਾ, ਕਿਸ਼ਤੀਆਂ ਦਾ ਕਾਫਲਾ ਲੈ ਕੇ ਗ੍ਰੇਟਾ ਥਨਬਰਗ, ਜਿਹੜੀ ਵਾਤਾਵਰਨ ਦੀ ਐਕਟਿਵਿਸਟ ਹੈ, ਉਹਦੀ ਅਗਵਾਈ ਦੇ ਵਿੱਚ ਗਾਜ਼ਾ ਨੂੰ ਖੁਰਾਕ ਲੈ ਕੇ, ਦਵਾਈਆਂ ਲੈ ਕੇ ਜਾ ਰਿਹਾ ਸੀ ਉਹ ਗਰੀਬ ਲੋਕਾਂ ਦੀ, ਉਹਨਾਂ ਜਿਹੜੇ ਲੋਕਾਂ ਦੀ ਮਦਦ ਲਈ। ਉਹਨਾਂ ਨੂੰ ਗ੍ਰਿਫਤਾਰ ਕਰਕੇ ਇਜ਼ਰਾਈਲ ਨੇ ਜੇਲ੍ਹਾਂ 'ਚ ਸੁੱਟ ਦਿੱਤਾ ਔਰ ਉਹਨਾਂ ਨੂੰ ਟਾਇਲਟ ਦਾ ਪਾਣੀ ਪੀਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਗ੍ਰੇਟਾ ਥਨਬਰਗ ਦੇ ਸਰੀਰ ਦੇ ਉੱਤੇ ਇਜ਼ਰਾਈਲ ਦਾ ਝੰਡਾ ਬੰਨ੍ਹ ਕੇ ਉਹਨੂੰ ਚੁੰਮਣ ਦਾ ਉਹਨਾਂ ਨੇ ਉਹਨਾਂ ਨੂੰ ਕਿਹਾ, ਆਰਡਰ ਦਿੱਤਾ ਹੈ। ਪਰ ਇਹਦੇ ਬਾਵਜੂਦ ਉਹ ਲੋਕ ਡਟੇ ਹੋਏ ਨੇ, ਬਾਵਜੂਦ ਇਹਦੇ ਕਿ 2 ਦਿਨ ਉਹਨਾਂ ਨੂੰ ਰੋਟੀ ਪਾਣੀ ਨਹੀਂ ਦਿੱਤੀ। ਅਸੀਂ ਇਹਦੇ ਖਿਲਾਫ ਵੀ ਅੱਜ ਮਤਾ ਪਾਸ ਕੀਤਾ ਹੈ। ਅਸੀਂ ਮਤਾ ਪਾਸ ਕੀਤਾ ਹੈ ਕਿ ਮੋਦੀ ਸਰਕਾਰ ਨੇ ਜਿਹੜਾ ਇਜ਼ਰਾਈਲ ਦੇ ਨਾਲ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਫਲਸਤੀਨ ਨੂੰ ਪਹਿਲਾਂ ਤੋਂ ਮਾਨਤਾ ਦਿੱਤੀ ਹੋਈ ਹੈ, ਯਾਸਰ ਅਰਫਾਤ ਉੱਥੋਂ ਦਾ ਜਿਹੜਾ ਲੋਕਾਂ ਦਾ ਆਜ਼ਾਦੀ ਦਾ ਲੀਡਰ ਸੀ, ਆਜ਼ਾਦੀ ਸੰਗਰਾਮ ਦਾ ਲੀਡਰ ਸੀ, ਉਹ ਸਾਡਾ ਸਨਮਾਨਯੋਗ ਸੀ ਹਿੰਦੁਸਤਾਨੀਆਂ ਲਈ। ਅੱਜ ਅਮਰੀਕਾ ਤੇ ਇਜ਼ਰਾਈਲ ਮੋਦੀ ਲਈ ਸਨਮਾਨਯੋਗ ਨੇ। ਇਸੇ ਕਰਕੇ ਵਪਾਰ ਸਮਝੌਤੇ, ਰੱਖਿਆ ਸਮਝੌਤੇ ਜਿਹੜੇ ਇਜ਼ਰਾਈਲ ਦੀ ਸਰਕਾਰ ਨਾਲ ਕੀਤੇ ਜਾ ਰਹੇ ਨੇ, ਅਸੀਂ ਇਹਦੇ ਖਿਲਾਫ ਅੱਜ ਇੱਥੇ ਮਤਾ ਪਾਸ ਕੀਤਾ ਹੈ। ਅਸੀਂ ਇਹ ਮੰਗ ਕੀਤੀ ਹੈ ਕਿ ਨਿਹੱਕੀ ਜੰਗ ਤੁਰੰਤ ਬੰਦ ਕੀਤੀ ਜਾਵੇ, ਫਲਸਤੀਨ ਚੋਂ ਇਜ਼ਰਾਈਲੀ ਫੌਜਾਂ ਬਾਹਰ ਕੱਢੀਆਂ ਜਾਣ ਔਰ ਜਿਹੜਾ ਉਹਨਾਂ ਦਾ ਆਪਣਾ ਕੌਮੀ ਮੁਕਤੀ ਦਾ ਉਹਨਾਂ ਦਾ ਸੁਪਨਾ ਹੈ, ਉਹਨੂੰ ਪੂਰਾ ਹੋਣ ਦਿੱਤਾ ਜਾਵੇ। ਉਹ ਆਪਦੇ ਦੇਸ਼ ਦੇ, ਆਪਦੀ ਜ਼ਮੀਨ ਦੇ, ਆਪਦੇ ਘਰਾਂ ਦੇ ਖੁਦ ਮਾਲਕ ਬਣਨ। ਔਰ ਜਿੰਨਾ ਨੁਕਸਾਨ ਹੋ ਗਿਆ, ਬੇਇੰਤਹਾ ਨੁਕਸਾਨ ਹੋ ਗਿਆ, ਇਹ ਲੋਕ, ਦੁਨੀਆ ਦੇ ਇਨਸਾਫ ਪਸੰਦ ਲੋਕ, ਅਮਨ ਪਸੰਦ ਲੋਕ ਉਸ ਨੁਕਸਾਨ ਦੀ ਪੂਰਤੀ ਕਰਾ ਦੇਣਗੇ, ਪਰ ਡੋਨਲਡ ਟਰੰਪ ਦੀ ਤਜਵੀਜ਼ ਨਹੀਂ ਪਾਸ ਹੋਣ ਦੇਣਗੇ। ਅੱਜ ਜਿਹੜਾ ਨੇਤਨਯਾਹੂ ਬਕਵਾਸ ਕਰਦਾ ਹੈ ਕਿ ਉਹ ਹਮਾਸ ਨੂੰ ਖਤਮ ਕਰਕੇ ਦਮ ਲਊਗਾ, ਇਹ ਉਹਦਾ ਸੁਪਨਾ ਹੈ। ਇਹ ਸੁਪਨਾ ਕਦਾਚਿਤ ਹੈ ਜਿਹੜਾ ਪੂਰਾ ਨਹੀਂ ਹੋ ਸਕਦਾ। ਅੱਜ ਦੁਨੀਆ ਦੇ ਅੰਦਰ ਬਹੁਤ ਘੱਟ ਲੋਕ ਨੇ ਜਿਹੜੇ ਇਜ਼ਰਾਈਲ ਦੇ ਹੱਕ 'ਚ ਖੜ੍ਹੇ ਨੇ। ਪੂਰੇ ਪੰਜਾਬ ਦੇ, ਦੇਸ਼ ਦੇ, ਦੁਨੀਆ ਦੇ ਲੋਕ ਅੱਜ ਸੜਕਾਂ ਦੇ ਉੱਤੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ 12 ਥਾਵਾਂ ਤੇ ਹਿੰਦੁਸਤਾਨ ਦੇ ਅੰਦਰ 5 ਅਕਤੂਬਰ ਨੂੰ ਵੱਡੀਆਂ ਕਾਨਫਰੰਸਾਂ ਤੇ ਮੁਜ਼ਾਹਰੇ ਕੀਤੇ ਗਏ ਹੈ ਫਲਸਤੀਨ ਦੇ ਹੱਕ 'ਚ। ਫਲਸਤੀਨ ਦੀ ਆਜ਼ਾਦੀ ਅੱਜ ਦੀ ਸਾਡੀ ਕਨਵੈਨਸ਼ਨ ਦਾ ਮੁੱਦਾ ਸੀ।
ਅੱਛਾ ਪ੍ਰਧਾਨ ਜੀ, ਇੱਕ ਅਹਿਮ ਸਵਾਲ ਹੈਗਾ, ਖੱਬੇ ਪੱਖੀ ਧਿਰਾਂ ਨੇ ਆ ਜਿਹੜਾ ਇਹ ਪ੍ਰੋਗਰਾਮ ਕੀਤਾ ਹੈਗਾ। ਅਕਸਰ ਖੱਬੇ ਪੱਖੀ ਧਿਰਾਂ ਜਾਂ ਕਮਿਊਨਿਸਟਾਂ ਦੇ ਉੱਤੇ ਇਹ ਇਲਜ਼ਾਮ ਲੱਗਦਾ ਹੈਗਾ ਕਿ ਇਹ ਜੋ ਬਾਹਰਲੀਆਂ ਕੰਟਰੀਆਂ ਹੈਗੀਆਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਹੈਗੇ ਆ, ਜਾਂ ਇਸ ਤੋਂ ਇਲਾਵਾ ਜੋ ਅਦਰ ਸਟੇਟਸ ਆ ਜਾਂ ਸਾਊਥ ਦੇ ਵਿੱਚ ਸਟੇਟਸ ਆ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਆ, ਪੰਜਾਬੀਆਂ ਦੇ ਲਈ ਆਵਾਜ਼ ਬੁਲੰਦ ਨਹੀਂ ਕਰਦੇ। ਖਾਸ ਤੌਰ ਦੇ ਉੱਤੇ ਬੰਦੀ ਸਿੰਘਾਂ ਬਾਰੇ ਆ ਜਦੋਂ ਮਾਮਲਾ ਆਉਂਦਾ ਹੈਗਾ, ਉਦੋਂ ਚੁੱਪ ਧਾਰ ਲਈ ਜਾਂਦੀ ਹੈਗੀ ਆ। ਕੀ ਕਹਿਣਾ ਚਾਹੋਗੇ ਇਸ
ਅੱਜ ਦੀ ਕਨਵੈਨਸ਼ਨ ਦੇ ਅੰਦਰ ਅਸੀਂ ਪੰਜ ਮਤੇ ਪਾਏ ਨੇ। ਉਹ ਪੰਜਵਾਂ ਮਤਾ ਜਿਹੜਾ ਉਹ ਅੱਜ ਦੀ ਕਨਵੈਨਸ਼ਨ 'ਚ ਪਾਸ ਕੀਤਾ ਗਿਆ ਦੋਹੇਂ ਹੱਥ ਖੜ੍ਹੇ ਕਰਾ ਕੇ ਕਿ ਪੰਜਾਬ ਦੀਆਂ, ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੇ ਵੀ ਸਜ਼ਾ ਭੁਗਤ ਚੁੱਕੇ ਜੰਗ ਕੈਦੀ ਨੇ, ਸਿਆਸੀ ਕੈਦੀ ਨੇ, ਚਾਹੇ ਉਹਨਾਂ ਦੇ ਮੁਕੱਦਮੇ ਅਜੇ ਸ਼ੁਰੂ ਨਹੀਂ ਹੋਏ, ਪਰ ਇਹ ਸਰਕਾਰ ਦੀ ਨਲਾਇਕੀ ਹੈ, ਮੁਕੱਦਮੇ ਸ਼ੁਰੂ ਨਹੀਂ ਹੋਏ। ਜਿਹੜੇ ਬਿਨਾਂ ਮੁਕੱਦਮਿਆਂ ਤੋਂ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹ ਚਾਹੇ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਹੈ, ਕਿਸੇ ਵੀ ਵਿਚਾਰਧਾਰਾ ਨਾਲ ਹੈ, ਕਾਨੂੰਨੀ ਤੌਰ ਤੇ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਣਾ ਚਾਹੀਦਾ। ਅੱਜ ਦੀ ਕਨਵੈਨਸ਼ਨ 'ਚ ਅਸੀਂ ਇਹ ਮਤਾ ਪਾਸ ਕੀਤਾ ਹੈ। ਜਿੱਥੋਂ ਤੱਕ ਪੰਜਾਬੀਆਂ ਦੇ ਹੱਕਾਂ ਦੀ ਲੜਾਈ ਦੀ ਗੱਲ ਹੈ, ਤੁਸੀਂ ਇਸ ਗੱਲ ਤੋਂ ਬਖੂਬੀ ਜਾਣੂ ਹੋ ਕਿ ਜੇ ਪੰਜਾਬ ਦੇ ਅੰਦਰ ਖੇਤੀ ਦੇ ਤਿੰਨ ਕਾਲੇ ਕਾਨੂੰਨ ਲਾਗੂ ਹੋਏ ਤਾਂ ਜਿਹੜੀਆਂ ਖੱਬੀਆਂ ਧਿਰਾਂ ਦੀਆਂ ਕਿਸਾਨ ਜਥੇਬੰਦੀਆਂ ਸੀ, ਉਹਨਾਂ ਨੇ ਉਸ ਦੀ ਅਗਵਾਈ ਕੀਤੀ। ਜੇ ਲੈਂਡ ਪੂਲਿੰਗ ਦਾ ਮਸਲਾ ਉੱਠਿਆ ਤਾਂ ਖੱਬੀਆਂ ਧਿਰਾਂ ਦੀ ਕਿਸਾਨ ਜਥੇਬੰਦੀਆਂ ਨੇ ਉਸ ਮਸਲੇ ਤੇ ਲੜਾਈ ਤੋਰ ਕੇ ਉਹ ਵਾਪਸ ਕਰਾਇਆ। ਪੰਜਾਬੀਆਂ ਤੇ ਕਿਤੇ ਵੀ ਜ਼ਬਰ ਹੁੰਦਾ ਹੈ, ਪੰਜਾਬੀਆਂ ਤੇ ਕਿਤੇ ਵੀ ਹੱਲਾ ਹੁੰਦਾ ਹੈ, ਕਿਤੇ ਵੀ ਕਾਲੇ ਕਾਨੂੰਨ ਲਾਗੂ ਕੀਤੇ ਜਾਂਦੇ ਨੇ, ਹਮੇਸ਼ਾ ਪੰਜਾਬ ਦੀ ਖੱਬੀ ਲਹਿਰ, ਇਨਕਲਾਬੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹੁਣ ਸਾਡੀਆਂ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ, ਉਹ ਮਜ਼ਦੂਰਾਂ ਦੇ ਹੱਕਾਂ ਲਈ ਲਗਾਤਾਰ ਧਰਨੇ ਮੁਜ਼ਾਹਰੇ ਕਰ ਰਹੇ ਨੇ। ਉਹ ਚਾਹੇ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਜਾਂ ਪਹਿਲੀਆਂ ਸਰਕਾਰਾਂ ਹੈ, ਉਹਨਾਂ ਦੇ ਨਾਲ ਲਗਾਤਾਰ ਜੱਫਾ ਚੱਲਦਾ ਰਿਹਾ। ਸੰਗਰੂਰ ਦੇ ਅੰਦਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਉਹ ਕਿਹੜੇ ਪੰਜਾਬੀਆਂ ਲਈ ਲੜ ਰਹੀ ਹੈ? ਉਹ ਉਹਨਾਂ ਵਿਹੜੇ ਵਾਲੇ ਗਰੀਬ ਦਲਿਤਾਂ ਲਈ ਲੜ ਰਹੀ ਹੈ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਓਰਾ ਵੀ ਨਹੀਂ ਹੈ, ਇੱਕ ਅੱਧਾ ਕਨਾਲ ਵੀ ਨਹੀਂ ਹੈ, ਅੱਧਾ ਮਰਲਾ ਵੀ ਨਹੀਂ ਹੈ। ਅਸੀਂ ਉਹਨਾਂ ਨੂੰ, ਸਾਡੀਆਂ ਜਥੇਬੰਦੀਆਂ ਉਹਨਾਂ ਦੇ ਜ਼ਮੀਨ ਦੇ ਹੱਕ, 17, 17.5 ਏਕੜ ਦਾ ਜਿਹੜਾ ਅਸੀਂ ਫਾਰਮੂਲਾ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਲਾਗੂ ਹੋਵੇ, ਵੱਡੇ ਪੇਂਡੂ ਸਰਮਾਏਦਾਰਾਂ ਦੀ, ਧਨਾਢਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਉਹਨਾਂ ਤੋਂ ਜ਼ਬਤ ਕਰਕੇ ਗਰੀਬ ਕਿਸਾਨੀ ਦੇ ਅੰਦਰ, ਪੇਂਡੂ ਮਜ਼ਦੂਰਾਂ ਦੇ ਅੰਦਰ, ਗਰੀਬ ਮਜ਼ਦੂਰਾਂ ਦੇ ਅੰਦਰ ਵੰਡੀਆਂ ਜਾਣ। ਇਹ ਲੜਾਈ ਕੌਣ ਲੜ ਰਿਹਾ? ਖੱਬੀਆਂ ਧਿਰਾਂ ਹੀ ਲੜ ਰਹੀਆਂ ਨੇ ਨਾ। ਪੰਜਾਬ ਦੇ ਅੰਦਰ ਕਾਂਗਰਸ ਦੀ ਇਹ ਲੜਾਈ ਹੈ, ਪੰਜਾਬ ਦੇ ਅੰਦਰ ਅਕਾਲੀਆਂ ਦੀ ਇਹ ਲੜਾਈ ਹੈ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਇਹ ਲੜਾਈ ਹੈ? ਕਿਸੇ ਸਿਆਸੀ ਪਾਰਟੀ ਦੀ ਕੋਈ ਲੜਾਈ ਨਹੀਂ ਹੈ। ਜੇ ਲੜਾਈ ਹੈ ਤਾਂ ਲਾਲ ਝੰਡੇ ਦੀ ਲੜਾਈ ਹੈ।
ਅੱਛਾ ਪ੍ਰਧਾਨ ਜੀ, ਪਿਛਲੇ ਦਿਨੀਂ ਨਾ ਇਹ ਵੀ ਕਹਿ ਕੇ ਟਾਰਗੇਟ ਕੀਤਾ ਗਿਆ ਕਿ ਕਿਉਂਕਿ ਜਦੋਂ ਕੁਛ ਕੁ ਖੱਬੇ ਪੱਖੀ ਧਿਰਾਂ ਨੇ ਇਹ ਗੱਲ ਆਖੀ ਕਿ ਪੰਜਾਬ ਦੇ ਵਿੱਚੋਂ, ਕਿਉਂਕਿ ਇੱਕ ਲਹਿਰ ਉੱਠੀ ਸੀਗੀ ਭਈਏ ਭਜਾਓ ਪੰਜਾਬ ਭਜਾਓ, ਹਨਾ, ਜਦੋਂ ਇਹ ਗੱਲ ਉੱਠੀ ਤਾਂ ਨਾਲ ਦੀ ਨਾਲ ਹੀ ਇਹ ਕਿਹਾ ਗਿਆ, ਕਾਮਰੇਡਾਂ ਨੂੰ ਟਾਰਗੇਟ ਕੀਤਾ ਗਿਆ ਕਿ ਇਹ ਤਾਂ ਜੀ ਪੰਜਾਬੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਗੇ, ਇਹ ਤਾਂ ਇੱਧਰੋਂ ਲੇਬਰ ਭਜਾਉਣ ਦੀ ਗੱਲ ਹੀ ਨਹੀਂ ਕਰਦੇ। ਕਿਵੇਂ ਇਸ ਮਾਮਲੇ ਨੂੰ ਜੀ।
ਇਹ ਮੁੱਦਾ ਹੀ ਗਲਤ ਹੈ ਇਹ ਮੁੱਦਾ ਹੀ ਗਲਤ ਹੈ, ਠੀਕ ਹੈ। ਇਹ ਮੁੱਦਾ ਕਿਉਂ ਉੱਠਿਆ? ਪ੍ਰਵਾਸ ਜਿਹੜਾ ਆਪਣਾ ਘਰ ਛੱਡ ਕੇ ਬਾਹਰ ਜਾ ਕੇ ਨੌਕਰੀ ਕਰਦਾ ਹੈ, ਕਾਰੋਬਾਰ ਕਰਦਾ ਹੈ, ਤੁਹਾਡਾ ਜੀ ਕਰਦਾ ਕਿ ਤੁਸੀਂ ਘਰੋਂ ਬਾਹਰ ਨਿਕਲ ਜਾਓ? ਜੇ ਤੁਹਾਨੂੰ ਇੱਥੇ ਰੁਜ਼ਗਾਰ ਮਿਲਦਾ ਹੋਵੇ, ਇੱਥੇ ਕਾਰੋਬਾਰ ਹੋਵੇ, ਇੱਥੇ ਨੌਕਰੀ ਹੋਵੇ, ਤੁਹਾਡੇ ਚੋਂ ਕੌਣ ਬਾਹਰ ਜਾਣਾ ਚਾਹੂਗਾ? ਸਾਡੇ ਬੱਚੇ ਜੇ ਬਾਹਰ ਬੈਠੇ ਆ ਤਾਂ ਇਸੇ ਮਜਬੂਰੀ 'ਚ ਬੈਠੇ ਆ ਕਿ ਇੱਥੇ ਘਰਾਂ ਦੇ ਅੰਦਰ ਸਿਰਫ ਬੁੱਢੇ ਬੁੱਢੀਆਂ ਦੀਆਂ ਜੋੜੀਆਂ ਰਹਿ ਗਈਆਂ, ਬੱਚੇ ਸਾਰੇ ਬਾਹਰ ਬੈਠੇ ਨੇ। ਐਂ ਇਹ ਜਿਹੜੇ ਪ੍ਰਵਾਸੀ ਇੱਥੇ ਆਉਂਦੇ ਆ, ਇਸ ਕਰਕੇ ਆਉਂਦੇ ਆ ਕਿ ਬਿਹਾਰ 'ਚ, ਉੜੀਸਾ 'ਚ, ਮੱਧ ਪ੍ਰਦੇਸ਼ 'ਚ, ਯੂਪੀ ਦੇ ਅੰਦਰ ਉਹਨਾਂ ਲਈ ਰੁਜ਼ਗਾਰ ਨਹੀਂ ਹੈ, ਰੋਟੀ ਨਹੀਂ ਹੈ। ਰੋਟੀ ਦੇ ਆਹਰ 'ਚ ਜੇ ਕੈਨੇਡਾ 'ਚ, ਅਮਰੀਕਾ 'ਚ ਪੰਜਾਬੀ ਗਏ ਸੀ ਜਿਹੜੇ ਗਦਰ ਪਾਰਟੀ ਬਣਾ ਕੇ ਇੱਥੇ ਆਏ, ਤਾਂ ਸ਼ੌਂਕ ਨੂੰ ਥੋੜ੍ਹਾ ਗਏ ਸੀ, ਉੱਥੇ ਰੋਟੀ ਲੱਭਣ ਹੀ ਗਏ ਸੀ ਨਾ। ਰੋਟੀ ਲੱਭਣ ਜਿਹੜਾ ਆਉਂਦਾ ਹੈ ਤਾਂ ਸਾਡਾ ਐਲਾਨ ਹੈ ਕਿ ਜੇ ਪੰਜਾਬ ਦੀ ਖੇਤੀ ਚੱਲੀ ਹੈ ਜਾਂ ਚੱਲ ਰਹੀ ਹੈ, ਜੇ ਪੰਜਾਬ ਦੀ ਸਨਅਤ ਚੱਲ ਰਹੀ ਹੈ, ਤਾਂ ਪ੍ਰਵਾਸੀਆਂ ਦੇ ਸਿਰ ਤੇ ਚੱਲ ਰਹੀ ਹੈ। ਅਸੀਂ ਕਦੋਂ ਕਹਿੰਦੇ ਹਾਂ ਪੰਜਾਬੀ ਨੂੰ ਨੌਕਰੀਆਂ ਨਾ ਮਿਲਣ? ਪਰ ਨੌਕਰੀਆਂ ਤਾਂ ਕਿਸੇ ਲਈ ਵੀ ਨਹੀਂ ਹੈ। ਪੰਜਾਬੀਆਂ ਲਈ ਕਿਹੜੀ ਪੱਕੀ ਨੌਕਰੀ ਹੈ, ਦੱਸੋ? ਜਿਹੜਾ ਇੱਕ ਡਿਪਲੋਮਾ ਡਿਗਰੀ ਕਰਕੇ ਆ ਗਿਆ, ਉਹਨੂੰ 8000 ਦੀ ਨੌਕਰੀ ਹੈ। ਕਿਸੇ ਵੀ ਮਹਿਕਮੇ 'ਚ ਚਲੇ ਜਾਓ, 10,000 ਦੀ ਨੌਕਰੀ ਹੈ। ਇਹ ਨੌਕਰੀਆਂ ਥੋੜ੍ਹਾ ਹੈ, ਇਹ ਤਾਂ ਧੱਕੇ ਨੇ। ਤੇ ਜੇ ਸਾਡੇ ਬੱਚੇ ਦੁਬਈ 'ਚ, ਕਤਰ 'ਚ, ਮਸਕਟ 'ਚ, ਅਰਬ ਦੇਸ਼ਾਂ 'ਚ ਜਾਂਦੇ ਹੈ, ਹੈ ਨਾ, ਮਲੇਸ਼ੀਆ, ਸਿੰਗਾਪੁਰ ਜਾਂਦੇ ਹੈ ਜਾਂ ਜਿਹੜੇ ਯੂਰਪੀਅਨ ਮੁਲਕਾਂ 'ਚ ਜਾਂਦੇ ਆ, ਕਿਉਂ ਜਾਂਦੇ ਆ? ਅਸੀਂ ਪ੍ਰਵਾਸੀਆਂ ਦੇ ਖਿਲਾਫ ਕਿਉਂ ਆ? ਅਸੀਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਹੈ, ਪ੍ਰਵਾਸੀ ਸਾਡਾ ਹੀ ਭਾਈਚਾਰਾ ਹੈ। ਮਾਨਸ ਕੀ ਜਾਤ ਸਭ ਏਕ ਪਹਿਚਾਨਬੋ ਦਾ ਨਾਅਰਾ ਗੁਰੂਆਂ ਨੇ ਦਿੱਤਾ ਸੀ, ਅਸੀਂ ਉਹ ਭੁੱਲ ਹੀ ਗਏ। ਜੇ ਹੁਸ਼ਿਆਰਪੁਰ ਦੇ ਵਿੱਚ ਇੱਕ ਮਾੜੀ ਘਟਨਾ ਕਿਸੇ ਮਾਸੂਮ ਦੇ ਨਾਲ ਵਾਪਰੀ ਹੈ ਤਾਂ ਅਸੀਂ ਚਾਹੁੰਦੇ ਹਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿਓ, ਠੀਕ ਹੈ, ਪਰ ਉਹਦੀ ਆੜ ਦੇ ਅੰਦਰ ਹੁਣ ਇੱਕ ਸਹਿਣੇ 'ਚ ਇੱਕ ਨੌਜਵਾਨ ਮਾਰ ਦਿੱਤਾ, ਉਹ ਪੰਜਾਬੀਆਂ ਨੇ ਮਾਰਿਆ, ਉਹ ਕਿਹੜਾ ਪ੍ਰਵਾਸੀਆਂ ਨੇ ਮਾਰਿਆ? ਠੀਕ ਹੈ, ਇਹਦਾ ਮਤਲਬ ਜੇ ਪੰਜਾਬੀ ਨੂੰ ਪੰਜਾਬੀਆਂ ਨੇ ਮਾਰਤਾ, ਉਹ ਪੰਜਾਬੀ ਬਾਹਰ ਕੱਢ ਦਿਓ, ਇਹ ਕੀ ਨਾਅਰਾ ਹੋਇਆ? ਅਸੀਂ ਸਾਰੇ ਭਰਾ ਆ, ਕਿਰਤੀ ਆ, ਉਹ ਕਿਰਤ ਕਰਨ ਆਉਂਦੇ ਨੇ ਤੇ ਦਸਾਂ ਨੋਹਾਂ ਦੀ ਕਿਰਤ ਕਰਨ ਦਾ ਜਿਹੜਾ ਸੰਦੇਸ਼ ਹੈ ਉਹ ਸਾਡੇ ਬਾਬਿਆਂ ਨੇ ਦਿੱਤਾ, ਗੁਰੂਆਂ ਨੇ ਦਿੱਤਾ ਹੈ। ਤੇ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਉਹ ਸਾਡੇ ਪ੍ਰਵਾਸੀ, ਉਹ ਸਾਰੇ ਜਰਾਇਮ ਪੇਸ਼ਾ ਹੋ ਗਏ, ਉਹ ਸਾਰੇ ਗੁੰਡੇ ਹੋ ਗਏ। ਉਹ ਸਾਡੀਆਂ ਮੋਟਰਾਂ ਤੇ ਰਹਿੰਦੇ ਆ, ਖਟਮਲਾਂ 'ਚ, ਜੂਆਂ 'ਚ ਸੌਂਦੇ ਆ। ਕਿੰਨੀ ਦਿਹਾੜੀ ਆ ਉਹਨਾਂ ਦੀ? ਕੀ ਲੈ ਕੇ ਜਾਂਦੇ ਆ ਸਾਡੀਆਂ ਮੰਡੀਆਂ 'ਚ? ਅਨਾਜ ਦੀ ਢੋਆ ਢਵਾਈ ਨਾ ਹੋਵੇ ਜੇ ਉਹ ਪ੍ਰਵਾਸੀ ਨਾ ਹੋਣ, ਗੋਦਾਮਾਂ 'ਚ ਅਨਾਜ ਨਾ ਜਾਵੇ ਉਹ ਪ੍ਰਵਾਸੀ ਨਾ ਹੋਣ, ਸਾਡੇ ਘਰਾਂ ਦੀਆਂ ਛੱਤਾਂ ਨਾ ਬਣਨ ਜੇ ਉਹ ਪ੍ਰਵਾਸੀ ਨਾ ਹੋਣ, ਸਾਡੇ ਘਰਾਂ 'ਚ ਫਰਸ਼ ਨਾ ਲੱਗਣ ਜੇ ਉਹ ਪ੍ਰਵਾਸੀ ਨਾ ਹੋਣ, ਜੇ ਪ੍ਰਵਾਸੀ ਨਾ ਹੋਣ ਸਾਡੇ ਕੰਮ ਧੰਦੇ ਨਾ ਚੱਲਣ। ਇਸ ਕਰਕੇ ਇਸ ਮੁੱਦੇ ਦਾ ਕੋਈ ਮਤਲਬ ਨਹੀਂ ਹੈ, ਇਹ ਗਲਤ ਮੁੱਦਾ ਹੈ। ਇਹ ਚੰਗਾ ਹੋਇਆ ਕਿ ਪੰਜਾਬ ਦੇ ਅੰਦਰ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਕੁਝ ਪਿੰਡਾਂ ਦੇ ਵਿੱਚ ਉਹਨਾਂ ਨੇ ਜਾਣੀ ਗੁੰਮਰਾਹ ਹੋ ਕੇ ਜਿਹੜੇ ਮਤੇ ਪਾਏ ਸੀ, ਉਹਨਾਂ ਦਾ ਲੋਕਾਂ ਨੇ ਬਹੁਤਾ ਕੋਈ ਮਤਲਬ ਅਰਥ ਨਹੀਂ ਕੱਢਿਆ। ਉਹ ਜਿਹੜੀ ਗੱਲਬਾਤ ਹੈ ਉਹ ਹੁਣ ਠੰਡੀ ਪੈ ਚੁੱਕੀ ਹੈ। ਪ੍ਰਵਾਸੀਆਂ ਦੇ ਖਿਲਾਫ ਜਿਹੜੀ ਲਹਿਰ ਸੀ ਉਹ ਖਤਮ ਹੋ ਚੁੱਕੀ ਹੈ। ਔਰ ਅਸੀਂ ਪੰਜਾਬੀਆਂ ਨੂੰ ਨਿਮਰਤਾ ਸਹਿਤ ਇਹ ਬੇਨਤੀ ਕਰਾਂਗੇ ਕਿ ਕਿਰਤੀ ਭਾਈ ਭਾਈ ਹੁੰਦੇ ਆ, ਸਾਡੀ ਇੱਕ ਜਮਾਤੀ ਸਾਂਝ ਹੈ। ਅਸੀਂ ਉਹਨਾਂ ਦਸਾਂ ਗੁਰੂਆਂ ਦੀ ਏਕ ਨੂਰ ਸੇ ਸਭ ਜਗ ਉਪਜਿਆ ਕਿਉਂ ਕਹਿੰਦੇ ਤੁਸੀਂ? ਜੇ ਸਭ ਜੱਗ ਉਹਨਾਂ ਦੇ ਨੂਰ ਨਾਲ ਉਪਜਿਆ ਹੈ, ਤਾਂ ਫਿਰ ਉਹਨਾਂ ਨੂੰ ਦੇਸ਼ ਚੋਂ ਕਿਉਂ ਕੱਢਣਾ, ਪੰਜਾਬ ਚੋਂ ਕਿਉਂ ਕੱਢਣਾ? ਜੇ ਇੱਧਰੋਂ ਪੰਜਾਬ ਚੋਂ ਉਹਨਾਂ ਨੂੰ ਕੱਢੋਗੇ ਤਾਂ ਯੂਪੀ ਦੇ ਵਿੱਚ ਕਿੰਨਾ ਪੰਜਾਬੀ ਬੈਠਾ ਹੈ, ਬਿਹਾਰ 'ਚ ਕਿੰਨਾ ਪੰਜਾਬੀ ਬੈਠਾ ਹੈ, ਟਰੱਕਾਂ ਵਾਲੇ, ਟਰਾਂਸਪੋਰਟਾਂ ਵਾਲੇ, ਖੇਤਾਂ ਵਾਲੇ, ਸਨਅਤਾਂ ਵਾਲੇ, ਉਹ ਸਾਰੇ ਇੱਧਰ ਆਉਣਗੇ ਕਿ ਨਹੀਂ ਆਉਣਗੇ? ਫਿਰ ਇਹ ਜੱਦੋ-ਜਹਿਦ, ਇਹ ਲੜਾਈ, ਇਹ ਜਿਹੜਾ ਫਿਰਕੂ ਤਣਾਅ ਹੈ, ਇਹ ਸਾਡੇ ਪੰਜਾਬ ਦਾ ਨੁਕਸਾਨ ਕਰੂਗਾ ਕਿ ਨਹੀਂ ਕਰੂ? ਸਾਰੀਆਂ ਸਨਅਤਾਂ, ਸਾਡੀ ਖੇਤੀ ਜਿਹੜੀ ਹੈ, ਅਸੀਂ ਤਾਂ ਟਰਾਲੀਆਂ ਲੈ ਕੇ ਸਟੇਸ਼ਨਾਂ ਤੇ ਜਾਂਦੇ ਹਾਂ ਜਦੋਂ ਝੋਨੇ ਦੀ ਵਾਢੀ ਕਰਨੀ ਹੈ ਕਿ ਸਾਡੇ ਕੋਲ ਲੇਬਰ ਆਵੇ, ਬਾਹਰੋਂ ਪ੍ਰਵਾਸੀ ਆਉਣ। ਇਹ ਮੁੱਦਾ ਹੀ ਗਲਤ ਸੀ, ਇਸੇ ਕਰਕੇ ਇਹਦੀ ਪਛਾਣ, ਇਹਦੀ ਜਿਹੜੀ ਬੁੱਕਤ ਆ ਪੰਜਾਬ ਦੇ ਲੋਕਾਂ ਨੇ ਉਨੀ ਨਹੀਂ ਕੀਤੀ।
ਜੀ। ਅੱਛਾ ਪ੍ਰਧਾਨ ਜੀ, ਆਪਾਂ ਦੇਖਿਆ ਹੈਗਾ ਕਿ ਤੁਹਾਡਾ ਇੱਕ ਸਮੂਹ ਬਣਿਆ ਹੋਇਆ ਫਾਸ਼ੀ ਹੱਲਿਆਂ ਦੇ ਵਿਰੁੱਧ। ਭਾਰਤ ਦੇ ਵਿੱਚ ਇੰਟਰਨੈਸ਼ਨਲ ਪੱਧਰ ਦੇ ਉੱਤੇ ਕਿਸ ਤਰ੍ਹਾਂ ਦਾ ਫਾਸ਼ਿਜ਼ਮ ਆ? ਇਹ ਜੇਕਰ ਇਸੇ ਘਟਨਾ ਨੂੰ ਦੇਖੀਏ, ਇਸ ਜੰਗ ਨੂੰ ਦੇਖੀਏ, ਤਾਂ ਭਾਰਤ ਦੇ ਵਿੱਚ ਕਿਸ ਤਰ੍ਹਾਂ ਦਾ ਫਾਸ਼ਿਜ਼ਮ ਆ, ਕੀ ਸਿਮਿਲੈਰਿਟੀ ਹੈਗੀ ਇਸ ਦੇ ਵਿੱਚ, ਇਹ ਥੋੜ੍ਹਾ ਜਿਹਾ ਸਮਝਾਉਣ ਦੀ
ਭਾਰਤ ਦਾ ਜਿਹੜਾ ਫਾਸ਼ਿਜ਼ਮ ਹੈ ਉਹ ਮੋਦੀ ਦੀ ਪੈਦਾਇਸ਼ ਹੈ, ਆਰਐਸਐਸ ਬੀਜੇਪੀ ਦੀ ਪੈਦਾਇਸ਼ ਹੈ, ਮੁਸਲਮਾਨਾਂ ਦੇ ਖਿਲਾਫ ਖਾਸ ਤੌਰ ਤੇ।
ਮੁਸਲਮਾਨਾਂ ਦਾ ਜਿੰਨਾ ਭੜਾਂਗਾ ਕੀਤਾ ਜਾ ਰਿਹਾ, ਜਿਵੇਂ ਤਿੰਨ ਤਲਾਕ ਦਾ ਜਿਹੜਾ ਕਾਨੂੰਨ ਬਣਾਇਆ, ਮੁਸਲਮਾਨਾਂ ਦੀ ਕੋਈ ਮੰਗ ਨਹੀਂ ਸੀ, ਜਾਣਬੁੱਝ ਕੇ ਬਣਾਇਆ। ਠੀਕ ਹੈ, ਜਿਹੜਾ ਬਾਬਰੀ ਮਸਜਿਦ ਢਾਹ ਕੇ ਰਾਮ ਮੰਦਿਰ ਬਣਾਇਆ, ਕੋਈ ਹਿੰਦੂ ਨੇ ਸੀ ਨਹੀਂ ਕਿਹਾ। ਮੈਂ ਖੁਦ ਹਿੰਦੂ ਘਰ 'ਚ ਪੈਦਾ ਹੋਇਆ, ਮੈਂ ਤਾਂ ਕਦੇ ਮੰਗ ਨਹੀਂ ਕੀਤੀ ਵੀ ਉੱਥੇ ਰਾਮ ਮੰਦਿਰ ਬਣਾਇਆ ਜਾਵੇ। ਰਾਮ ਮੰਦਿਰ ਲੋਕਾਂ ਦੀਆਂ ਦੁਕਾਨਾਂ, ਕਾਰੋਬਾਰ ਢਾਹ ਕੇ ਬਣਾਇਆ, ਸਿਰਫ ਇਸ ਕਰਕੇ ਕਿ ਹਿੰਦੂ ਵੋਟ ਨੂੰ ਇਕੱਠਾ ਕਰਨਾ, ਉਹਦਾ ਧਰੁਵੀਕਰਨ ਕਰਨਾ, ਉਹ ਆਪਦੇ ਬਕਸਿਆਂ 'ਚ ਪਾਉਣੀ ਹੈ। ਦੇਸ਼ ਦੇ ਅੰਦਰ ਜਦੋਂ ਦੀ ਮੋਦੀ ਸਰਕਾਰ ਆਈ ਹੈ, ਪਿਛਲੇ ਤਿੰਨ ਸੈਸ਼ਨਾਂ ਦੇ ਅੰਦਰ, ਠੀਕ ਹੈ, ਤਾਂ ਉਹਨੇ ਆ ਕੇ ਖਾਸ ਤੌਰ ਤੇ ਮੁਸਲਮਾਨਾਂ ਦੇ ਖਿਲਾਫ, ਘੱਟ ਗਿਣਤੀਆਂ ਦੇ ਖਿਲਾਫ ਜਿਹੜੀ ਜ਼ਹਿਰ ਫੈਲਾਈ ਹੈ, ਉਹ ਸਭ ਤੋਂ ਵੱਡੀ ਖਤਰਨਾਕ ਜ਼ਹਿਰ ਹੈ। ਅੱਜ ਜਿਹੜਾ SIR ਦਾ ਮੁੱਦਾ ਬਿਹਾਰ ਦੇ ਅੰਦਰ ਉੱਠਿਆ, ਜਿਹਦੇ ਖਿਲਾਫ ਵੋਟ ਚੋਰੀ ਮੁਰਦਾਬਾਦ ਦਾ, ਵੋਟ ਚੋਰ ਮੁਰਦਾਬਾਦ ਦਾ ਨਾਅਰਾ ਲੱਗ ਰਿਹਾ ਹੈ, ਉਹ ਇਸੇ ਕਰਕੇ ਹੈ ਕਿ ਮੁਸਲਮਾਨਾਂ ਦੀਆਂ ਵੋਟਾਂ ਉਹਨਾਂ ਨੇ ਕੱਟ ਦਿੱਤੀਆਂ, ਕਿਉਂਕਿ ਮੁਸਲਮਾਨ ਐਂਟੀ BJP ਹੈ। ਜੇ ਉਹ ਵੋਟ BJP ਦੇ ਖਿਲਾਫ ਪਾਉਣਗੇ ਤਾਂ ਜਿੱਤੂਗੀ ਨਹੀਂ। ਜਦੋਂ ਇਸ ਕਦਰ ਨਾਗਰਿਕਤਾ ਸੋਧ ਕਾਨੂੰਨ ਲਿਆ ਕੇ ਬੰਗਾਲ ਦੇ ਅੰਦਰ, ਬਿਹਾਰ ਦੇ ਅੰਦਰ ਲੋਕਾਂ ਤੋਂ ਵੋਟ ਦਾ ਹੱਕ ਖੋਹਿਆ ਜਾ ਰਿਹਾ ਹੈ, ਠੀਕ ਹੈ, ਤਾਂ ਇਹਦਾ ਮਤਲਬ ਸਾਫ਼ ਹੈ ਕਿ ਇਸ ਦੇਸ਼ ਦੀ ਐਜੂਕੇਸ਼ਨ ਦਾ ਭਗਵਾਂਕਰਨ ਕਰਨਾ, ਇਸ ਦੇਸ਼ ਦੇ ਸਾਰੇ ਅਦਾਰਿਆਂ ਦੇ ਵਿੱਚ RSS ਦੇ ਬੰਦੇ ਭਰਤੀ ਕਰਨੇ ਆ, ਇੱਥੇ ਪੁਰਾਣਾ ਜਿਹੜਾ 18ਵੀਂ ਸਦੀ ਦਾ ਸਿਲੇਬਸ ਹੈ ਉਹ ਸਕੂਲਾਂ ਕਾਲਜਾਂ ਦੇ ਵਿੱਚ ਲਾਗੂ ਕਰਨਾ, ਇੱਥੇ ਇੱਕ ਸਾਰ ਜਿਹੜਾ ਜਿਹਨੂੰ ਕਹਿੰਦੇ ਆ ਯੂਨੀਫਾਰਮ ਸਿਵਲ ਕੋਡ ਜਿਹੜਾ ਉਹ ਲਾਗੂ ਕਰਨਾ। ਉਹ ਕੀ ਹੈ? ਇਹਦਾ ਮਤਲਬ ਹੈ ਜੇ ਉਹ ਲਾਗੂ ਹੁੰਦਾ ਤਾਂ ਕੱਲ੍ਹ ਨੂੰ ਸਾਡੇ ਆਨੰਦ ਕਾਰਜਾਂ ਤੇ ਪਾਬੰਦੀ ਲੱਗੂ, ਜਿਹੜੇ ਸਿੱਖ ਮਰਿਆਦਾ ਮੁਤਾਬਕ ਅਸੀਂ ਕਰਦੇ ਹਾਂ। ਉਹ ਕਹਿਣਗੇ ਕਿ ਸਾਡੇ ਮੁਤਾਬਕ ਚੱਲੋ, ਉਹ ਕਹਿਣਗੇ ਕਿ ਸਾਡੇ ਮੁਤਾਬਕ ਖਾਵੋ, ਉਹ ਕਹਿਣਗੇ ਸਾਡੇ ਮੁਤਾਬਕ ਪਹਿਨੋ। ਜਿਵੇਂ ਬੱਚੀਆਂ ਨੇ ਬੁਰਕੇ ਲਾਹਤੇ ਸੀ ਕਰਨਾਟਕਾ ਦੇ ਅੰਦਰ, ਹਿਜਾਬ ਲਾਹਤਾ ਸੀ, ਤੇ ਉਹ ਕਹਿੰਦਾ ਸੀ ਨਹੀਂ ਲਾਹੁਣ ਦੇਣਾ, ਤੇ RSS ਦੇ ਗੁੰਡਿਆਂ ਨੇ ਉਹਨਾਂ ਤੇ ਹਮਲੇ ਕੀਤੇ ਸੀ। ਉਹ ਚਾਹੁੰਦੇ ਹੈ ਕਿ ਇਹ ਦੇਸ਼ ਭਗਵਾਂਕਰਨ ਹੋ ਕੇ ਭਗਵੇਂ ਰੰਗ 'ਚ ਰੰਗਿਆ ਜਾਵੇ, ਇੱਥੇ ਹਿੰਦੂ ਰਾਜ, ਹਿੰਦੂ ਰਾਸ਼ਟਰ ਸਥਾਪਿਤ ਹੋਵੇ, ਜਿਹਦੇ ਖਿਲਾਫ ਅਸੀਂ ਖੱਬੀ ਲਹਿਰ ਪਿਛਲੇ ਵਰ੍ਹਿਆਂ ਤੋਂ ਲੜ ਰਹੇ ਹਾਂ। ਸਾਡੇ ਇਹਦੇ ਖਿਲਾਫ ਬੋਲਣ ਵਾਲੇ ਉਮਰ ਖਾਲਿਦ ਵਰਗੇ ਜਿਹੜੇ ਨੌਜਵਾਨ ਹੈ, ਉਹ ਜੇਲ੍ਹਾਂ 'ਚ ਬੈਠੇ ਹੈ, ਠੀਕ ਹੈ। ਇਹਦੇ ਖਿਲਾਫ ਲੜਨ ਵਾਲੇ ਆ ਜਿਹੜੇ, ਉਹ ਉਹਨਾਂ ਤੇ ਅਜੇ ਤੱਕ ਮੁਕੱਦਮੇ ਵੀ ਨਹੀਂ ਚਲਾਏ ਗਏ। ਮੁਸਲਮਾਨ ਕਈ ਕੁੜੀਆਂ ਜਿਹੜੀਆਂ ਸਟੂਡੈਂਟ ਲੀਡਰ ਸੀ, ਸ਼ਰਜੀਲਾ ਵਰਗੀਆਂ, ਉਹ ਜੇਲ੍ਹਾਂ 'ਚ ਬੈਠੀਆਂ। ਇਹ ਬਹੁਤ ਵੱਡਾ ਇੱਕ ਤਰ੍ਹਾਂ ਦੇ ਗੁੰਡਾ ਗਰੋਹ RSS ਦਾ, ਜਿਹੜਾ ਇਸ ਦੇਸ਼ ਨੂੰ ਫਿਰ 47 'ਚ ਲੈ ਕੇ ਜਾਣਾ ਚਾਹੁੰਦਾ, 84 'ਚ ਲੈ ਕੇ ਜਾਣਾ ਚਾਹੁੰਦਾ, ਜਿਹਦੀ ਅਸੀਂ ਖੱਬੀ ਲਹਿਰ ਡਟ ਕੇ ਟੱਕਰ ਕਰਾਂਗੇ।
ਧੰਨਵਾਦ।
ਓਕੇ ਵੀਰੇ।